ਇਹ ਕੀ ਹੋਇਆ? ਹੈਲੋ, ਉਹ ਤੇਰੀ, ਹੁਣ ਨਾ ਮਾਰੀ, ਮੈਂ ਕਹਿ ਰਿਹਾ ਹੁਣ ਨਾ ਮਾਰੀ। ਸਾਹਮਣੇ ਆ, ਮਾਰ ਮਾਰ ਮਾਰ।
ਓਏ, ਕੀ ਕਹਿੰਦਾ?
ਅੰਨੀ ਦੇ ਬੱਚਿਓ, ਕੁੱਟੀ ਜਾਂਦੇ। ਜੇ ਪਿਓ ਦਾ ਪੁੱਤਰ ਹੈ ਨਾ, ਮੇਰੇ ਪਾਪਾ ਨੂੰ ਮਾਰ ਕੇ ਵਿਖਾ।
ਹਾਂ,
ਓਏ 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 ਓਏ, ਮੇਰਾ ਖਿਆਲ ਹੈ ਕਿਸੇ ਦੌਰ 'ਚ ਮੈਂ ਤੁਹਾਡੀ ਭੈਣ ਕੱਢੀ ਆ।
ਹੋਇਆ ਕੀ ਹੈ?
ਇਹ ਅਸਲ 'ਚ ਸਾਡੇ ਇਲਾਕੇ ਦਾ ਜਿਹੜਾ ਵੱਡਾ ਚੌਧਰੀ ਹੈ ਨਾ, ਉਹ ਮਰ ਗਿਆ।
ਹਾਂ, ਤੇ ਮੇਰੇ ਕੋਲ ਉਹਦੀ ਕਬਰ ਦੀ ਚਾਬੀ ਹੈ। ਚਾਚਾ, ਸਾਨੂੰ ਕਿਉਂ
ਉਹ ਨਹੀਂ, ਉਹ ਨਹੀਂ ਨਹੀਂ, ਉਹਨਾਂ ਨੇ ਤਿੰਨ ਦਿਨ ਦੇ ਸੋਗ ਦਾ ਐਲਾਨ ਕੀਤਾ ਸੀ ਕਿ ਜਿਹੜਾ ਨਹੀਂ ਮੰਨੇਗਾ ਨਾ ਇਸ ਗੱਲ ਨੂੰ, ਉਹਨੂੰ ਸਾਲ ਪਿੰਡੋਂ ਬਾਹਰ ਕੱਢ ਦੇਣਾ।
ਐਵੇਂ ਪਿੱਟਾ ਬਾਹਰ ਕਰ ਦੇਣਾ?
ਲੁੱਟ ਪੈ ਗਈ ਏ।
ਸਾਡਾ ਵਿਆਹ ਵਜਾਓ ਵਾਜੇ, ਵਜਾਓ।
ਬਜਾ ਬਾਜੇ।
ਇਹ ਬਗੈਰ ਮੈਨੂੰ ਕਹਿੰਦਾ ਸੀ ਮੈਂ ਵਿਹਲਾ ਨਹੀਂ।
ਓ ਤੇਰੀ ਭੈਣ,
ਕੀ ਹੋਇਆ?
ਤੇਰੀ ਭਰਜਾਈ ਦੇ ਹੱਕ ਤੇ ਜਾ ਵੱਜਾ।